ਕਿੱਥੇ ਜਾਣਾ?
ਨਹੀਂ ਨਹੀਂ, ਜਾਣਾ ਕਿਤੇ ਨਹੀਂ ਪੰਡਤ ਜੀ ਨੇ।
ਇੱਥੇ ਇੱਥੇ। ਅੱਛਾ, ਓਕੇ ਓਕੇ ਓਕੇ।
ਜੇ ਕੋਈ ਸਭ ਪ੍ਰੋਪਰ ਸੈੱਟ ਹੋ ਗਿਆ ਨਾ ਬੱਬੂ ਆ ਵੀ ਯਾਰ ਭਲਵਾਨ ਦਲਾਵਰ ਅੰਕਲ ਤੂੰ ਸਾਹਿਬ
ਰਹਿਣ ਦੋ, ਰਹਿਣ ਦੋ।
नीचे लगा लो। जलेस्मिन् सन्निधिं कुरु, जलेस्मिन् सन्निधिं कुरु, जलेस्मिन् सन्निधिं कुरु। तात ओम सतबलिसा विरोहतात येन बद्धो बलि राजा दानवेन्द्रो महाबल
ਹਾਂਜੀ ਬਾਬਾ ਜੀ।
यस्मिन् पुंडरीकाक्ष। हाँ जी,
ਹਾਂਜੀ ਹਾਂਜੀ, ਹਾਂ, ਹੁੰਦਾ ਪਿਆ ਕੰਮ।
इसका मुंह ना थोड़ा सा वैसे ध्यान से
ਕਰਦਾ ਚੱਲ। ਆਹੋ।
ਹੋ ਗਏ, ਹੋ ਗਏ, ਸ਼ਾਰਟ ਹੀ ਆ।
पूरब की तरफ रखना, इधर मेरी तरफ, मेरी तरफ रखो।
ਇਹ ਯਾਦਗਾਰ ਚੀਜ਼ ਵੀ ਰਹਿ ਜਾਊਗੀ।
हाँ
ਉਧਰੋਂ ਲੈ ਕੇ ਆਉਣੀ ਵਧੀਆ ਆ। ਅੰਦਰ ਚਿਹਰੇ ਆ ਜਾਂਦੇ ਨਾ ਸਾਹਮਣੇ।
ठीक है जी। अब जल के छींटे देना। स्थान समर्पयामि, पूजार्थे पुष्पाणि समर्पयामि। तो जी यह भोजन चा ये डाल दो, वही
ਚਾਰੇ ਪਾਸੇ ਪਾ ਦੇ ਮਾੜਾ ਮਾੜਾ।
दूध है थोड़ा सा, आप जो पत्ते डालो जी।
ਸ਼ਾਟ ਲੈਣਾ ਆ ਆਪਾਂ।
ਓ ਗਾਂਧੀ।
हाँ, आप हाथ लगाओ जी, दूर्वा डालो जी, ठीक है जी।
ਜਦੋਂ ਮਰਜ਼ੀ ਆ, ਰੋੜਾ ਸਾਹਿਬ ਮੇਰੇ ਕੋਲ ਹੀ ਖੜੇ ਆ, ਤੁਸੀਂ ਆ ਜਾਓ। ਉਹ ਦੂਜਾ ਵੀ ਇੱਥੇ ਹੀ ਆ। ਹਾਂਜੀ, ਆ ਜਾਓ।
दानवेन्द्रो महाबल तेन त्वं प्रतिवदनामि रक्षेमाचल माचल।
ਮੈਂ ਨਾਲ ਹੀ ਆ।
ओम दीर्घायुतमो खदि खनिता भूत्वा ततबलिशा विरोहतात। ओम चंदनस्य महत्पुण्यं पवित्रम। हाथ लगाओ जी।
ਲਾਓ ਹੱਥ ਖਿਆਲ ਨਾਲ।
ओम
ਚੱਲ।
ओम जयकारा। आप जाओ,
ਇੱਕੋ ਗੱਲ ਆ ਬਸ। ਲਾਤਾ ਲਾਤਾ ਪੁੱਤ, ਇੱਕੋ ਗੱਲ ਆ, ਲਾਤਾ।
ओम नम सर्पेभ्यो जी के पीछे रखो जी।
ਜੈਕਾਰਾ ਏ ਵੀਰ ਬਜਰੰਗੀ, ਜੈਕਾਰਾ ਸ਼ੇਰਾਂ ਵਾਲੀ ਦਾ,
नमः। ओम
ਜੈ।
हाथ लगाते।
ਜੈਕਾਰਾ ਬਾਬਾ ਭੰਡਾਰੀ ਜੀ ਦਾ।
ओम नमो नमः।
ਮਿਸਤਰੀ ਤੂੰ ਅੱਗੇ ਹੋ, ਮਿਸਤਰੀ ਅੱਗੇ ਹੋ ਜਾ।
ਬੋਲ ਕਨ੍ਹਈਆ ਲਾਲ ਕੀ।
पहले एक मिनट, एक मिनट रुक जाओ आप।
ਰਿੰਦਰ
ਇਹ ਉਹੀ ਕਰਦੇ ਪਏ ਆ।
हाँ जी, आ जाओ, रखो जी।
ਇਹ ਡਿੱਗ ਪੈਣ ਚੱਕ ਨਾ ਜਾਂਦਾ।
लो जी, लीजिए ऊपर आ जाओ।
ਬਸ ਹੋ ਹੀ ਗਿਆ ਇੱਕ ਤਰ੍ਹਾਂ ਦਾ, ਬਸ ਮਾੜਾ ਜਿਹਾ ਰਹਿੰਦਾ ਥੋੜਾ ਜਿਹਾ।
ये पांच ईंटें जैसे मर्जी रख दो चारों तरफ,
ਆ ਲਓ ਫੜੋ,
ਆ ਪੁੱਤ,
ਭੇਜ ਦੂੰਗਾ।
वो उठा दो जो भी हाथ चारों पासे रख दो।
ਇੱਕ ਇੱਕ ਕਰਕੇ ਚਾਰੇ ਪਾਸੇ ਰੱਖ ਦੇ। ਬਸ ਤੈਨੂੰ ਪਤਾ ਹੀ ਆ,
ਦੁਨੀਆ
ਹਾਂਜੀ।
ਨਹੀਂ ਉਹਨੂੰ ਪਤਾ ਹੀ ਆ।
ਐਦਾਂ ਰੱਖ ਦੇ ਨਾ, ਇਹ ਚਲੋ ਜਿੱਦਾਂ ਰੱਖ।
Okay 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 okay.
ਠੀਕ ਆ, ਠੀਕ ਆ, ਕੋਈ ਮਿਸਤਰੀ
ਹੱਥ ਲਾ ਦੇ ਰਿਸ਼ੂ, ਹੱਥ ਲਾ ਦੇ
ये अंतरिक्षे देवी तेभ्यः सर्पेभ्यो नमो नमः। लो जी, हाथ लगा लो।
ਜੀ ਦਾ
ਚੰਗਾ
ਕਰਾ ਬਾਬਾ ਭੰਡਾਰੀ ਜੀ ਦਾ।
हेलो जी, आप पहले ਸਾਰੇ
ਆੜੇ ਮੂੰਹ ਉਹ ਇਹਦਾ ਹੀ ਆ, ਇਹਦਾ ਹੀ ਆ ਮਾਲ।
लो जी, ये
ਤੂੰ ਇੱਧਰੋਂ ਲੈ ਹੋਰ।
ਚਾਚਾ ਜੀ, ਇਹ ਵਿਆਜ ਥੋੜਾ ਕੱਟ ਕੇ ਦੇਈ ਜਾਂਦੇ ਨੇ ਦੋਨੇ ਵੱਡਾ ਫਿਰ।
चतुर्लाभ बुद्धि
ਆ ਬੰਦ ਦਿਓ ਸਾਰੇ। ਬਸ।
ਜੈਕਾਰਾ।
ਬੰਡੀ ਵਾਲਾ ਇੱਧਰ ਵੀ ਦਿਓ।
ਕੋਈ ਨਹੀਂ।
ਦੀਪੂ ਆ ਯਾਰ।
ਅੱਜ ਨੀਂਹ ਪੱਥਰ ਰੱਖਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ ਅਕੈਡਮੀ ਨੂੰ?
ਇਹ ਜਿਹੜੀ ਅਕੈਡਮੀ ਹੈ, ਜਦੋਂ ਅ, ਸਾਡੀ ਕਾਂਗਰਸ ਦੀ ਗਵਰਨਮੈਂਟ ਸੀ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਸੀਐਮ ਸੀਗੇ, ਉਦੋਂ ਇਹ ਅਕੈਡਮੀ ਮੈਂ ਮਨਜ਼ੂਰ ਕਰਾਈ ਸੀ ਔਰ ਦੋ ਕਰੋੜ ਰੁਪਏ ਦੀ ਗ੍ਰਾਂਟ ਜਿਹੜੀ ਹੈ ਇਹ ਬਜਟ ਦੇ ਵਿੱਚ ਵੀ ਉਹਨਾਂ ਨੇ ਇਸ਼ੂ ਕੀਤੀ ਸੀ ਔਰ ਵਿਧਾਨ ਸਭਾ ਵਿੱਚ ਬੋਲ ਕੇ ਵੀ ਇਹ ਗੱਲ ਦੱਸੀ ਗਈ ਸੀ। ਔਰ ਕੁਝ ਟੈਕਨੀਕਲ ਕਾਰਨਾਂ ਕਰਕੇ ਜਾਂ ਕੀ ਕਾਰਨ ਰਹੇ ਉਹਦੇ ਬਾਰੇ ਮੈਨੂੰ ਪਤਾ ਨਹੀਂ, ਉਹ ਜਿਹੜੀ ਗ੍ਰਾਂਟ ਹੈ ਇਹ ਇੱਥੋਂ ਵਾਪਸ ਲੈ ਗਏ ਔਰ ਕੋਈ ਵੀ ਕੰਮ ਸ਼ੁਰੂ ਨਹੀਂ ਹੋਇਆ। ਕਿਉਂਕਿ ਇੱਥੇ ਹਰ ਸਾਲ ਬਾਬਾ ਕਨ੍ਹਈਆ ਜੀ ਦੇ ਨਾਮ ਤੇ ਹਰ ਸਾਲ ਇੱਥੇ ਕੁਸ਼ਤੀਆਂ ਹੁੰਦੀਆਂ, ਬਹੁਤ ਦੂਰੋਂ ਦੂਰੋਂ ਪਹਿਲਵਾਨ ਆਉਂਦੇ ਆ ਔਰ ਇੱਕ ਬਹੁਤ ਬੜਾ ਉਪਰਾਲਾ ਵਿਸ਼ਵਨਾਥ ਬੰਟੀ ਜੀ ਦੁਆਰਾ, ਇਹਨਾਂ ਦੀ ਟੀਮ ਦੁਆਰਾ ਕੀਤਾ ਜਾਂਦਾ ਹੈ। ਤੇ ਅੱਜ ਸ਼ਹਿਰ ਵਾਸੀਆਂ ਨੇ ਫੈਸਲਾ ਕੀਤਾ, ਜੇ ਸਰਕਾਰ ਨੇ ਨਹੀਂ ਵੀ ਕੁਝ ਕੀਤਾ ਤਾਂ ਅਸੀਂ ਇਕੱਠੇ ਹੋ ਕੇ ਸਾਰੇ ਸਹਿਯੋਗ ਕਰਕੇ ਇਹ ਜਿਹੜੀ ਅਕੈਡਮੀ ਹੈ ਇਹਨੂੰ ਚਾਲੂ ਕਰਾਂਗੇ। ਉਹਦੇ ਲਈ ਅੱਜ ਅਕੈਡਮੀ ਦਾ ਨੀਂਹ ਪੱਥਰ ਰੱਖਿਆ ਗਿਆ। ਸਾਰੇ ਸਤਿਕਾਰਯੋਗ ਸ਼ਹਿਰ ਦੇ ਲੋਕ ਇੱਥੇ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਮੈਂ ਵਿਸ਼ਵਾਸ ਦਿਲਾਉਣਾ ਕਿ ਸ਼ਹਿਰ ਦੇ ਸਹਿਯੋਗ ਨਾਲ ਬਹੁਤ ਜਲਦੀ ਇੱਕ ਸ਼ਾਨਦਾਰ ਅਕੈਡਮੀ ਜਿਹੜੀ ਸੋਚੀ ਸੀ ਉਹ ਤਿਆਰ ਹੋਏਗੀ ਔਰ ਜਿਹੜੇ ਪਹਿਲਵਾਨ ਆ ਉਹਨਾਂ ਨੂੰ ਇੱਥੇ ਮੌਕਾ ਦਿੱਤਾ ਜਾਏਗਾ। ਜੋ ਉਹਨਾਂ ਦੀ ਖੁਰਾਕ ਹੁੰਦੀ ਹੈ, ਜੋ ਕੁਝ ਵੀ ਪਹਿਲਾਂ ਵੀ ਬੰਟੀ ਜੀ ਕਰਦੇ ਨੇ, ਅੱਗੋਂ ਜਿੰਨੇ ਵੀ ਪਹਿਲਵਾਨ ਅਖਾੜੇ 'ਚ ਆਉਣਗੇ ਉਹਨਾਂ ਦਾ ਸਾਰਾ ਖੁਰਾਕ, ਜੋ ਵੀ ਉਹਨਾਂ ਦਾ ਖਰਚਾ ਇਹ ਕਮੇਟੀ ਕਰੇਗੀ। ਇੱਕ ਬਹੁਤ ਹੀ ਸ਼ਾਨਦਾਰ ਅਕੈਡਮੀ ਦੀ ਸ਼ਹਿਰ ਦੇ ਸਹਿਯੋਗ ਦੇ ਨਾਲ ਜਿਹੜੀ ਸ਼ੁਰੂਆਤ ਅੱਜ ਹੋਈ ਹੈ। ਔਰ ਮੈਂ ਤੁਹਾਡਾ ਵੀ ਧੰਨਵਾਦ ਕਰਨਾ ਚਾਹੁੰਦਾ ਕਿ ਤੁਹਾਡੇ ਰਾਹੀਂ ਸ਼ਹਿਰ ਦੇ ਲੋਕਾਂ ਨੂੰ ਪਤਾ ਲੱਗੇਗਾ, ਜਿਨ੍ਹਾਂ ਦੇ ਬੱਚੇ ਭਲਵਾਨੀ ਕਰਦੇ ਨੇ ਉਹਨਾਂ 'ਚ ਵੀ ਇੱਕ ਉਤਸ਼ਾਹ ਆਏਗਾ ਕਿ ਸਾਡੇ ਬੱਚਿਆਂ ਲਈ ਇਹ ਜਿਹੜੀ ਚੀਜ਼ ਬਣੀ ਹੈ। ਦੇਖੋ, ਜਦੋਂ ਸ਼ਹਿਰ ਵਾਸੀ ਇਕੱਠੇ ਹੋ ਜਾਂਦੇ ਨਾ, ਬਾਕੀ ਤਾਂ ਬਾਬਾ ਕਨ੍ਹਈਆ ਲਾਲ ਜੀ ਦੀ ਕਿਰਪਾ ਹੈ ਇੱਥੇ, ਜਦੋਂ ਸ਼ਹਿਰ ਵਾਸੀ ਇਕੱਠੇ ਹੋ ਜਾਂਦੇ ਤਾਂ ਕੋਈ ਵੀ ਨੀਂਹ ਪੱਥਰ ਹੀ ਰੱਖਣਾ ਔਖਾ ਹੁੰਦਾ, ਬਾਕੀ ਤਾਂ ਪਰਮਾਤਮਾ ਆਪਣੇ ਆਪ ਕਰ ਦਿੰਦੇ ਆ। ਤੁਸੀਂ ਦੇਖੋਗੇ ਬੜੀ ਜਲਦ ਜਿਹੜੀ ਹੈ ਅਕੈਡਮੀ ਬਣ ਕੇ ਤਿਆਰ ਹੋ ਜਾਏਗੀ ਲੋਕਾਂ ਦੇ ਸਹਿਯੋਗ ਨਾਲ। ਬਾਕੀ ਕੋਈ ਗੱਲ ਨਹੀਂ, ਮੈਂ ਅਜੇ ਕੁਝ ਉਹਦੇ ਬਾਰੇ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ।
ਸਾਰੇ ਸ਼ਹਿਰ ਵਾਸੀ ਨਾਲ ਆ। ਸ਼ਹਿਰ ਵਾਸੀ ਸਰਕਾਰਾਂ ਬਣਾਉਂਦੇ ਆ, ਸ਼ਹਿਰ ਵਾਸੀ ਫੈਸਲੇ ਕਰਦੇ ਆ। ਆਉਣ ਵਾਲਾ ਸਮਾਂ ਬਹੁਤ ਬਿਹਤਰ ਹੋਏਗਾ। ਇਹ ਜਿਹੜੀ ਅਕੈਡਮੀ ਬਹੁਤ ਅੱਛੀ ਤਰ੍ਹਾਂ ਬਣ ਕੇ ਤਿਆਰ ਹੋਏਗੀ।
ਸਰ, ਖੇਡ ਅਕੈਡਮੀ ਵਾਸਤੇ ਦੋ ਕਰੋੜ ਰੁਪਏ ਦਾ ਫੰਡ ਜਿਹੜਾ ਤੁਸੀਂ ਜਾਰੀ ਕਰਾਇਆ ਜੋ ਤੁਹਾਡੀ ਸਰਕਾਰ ਰਹੀ, ਗਵਰਨਮੈਂਟ ਚੇਂਜ ਹੁੰਦੇ ਸਾਰ ਹੀ ਕਲੈਪਸ ਕਰ ਲਿਆ ਗਿਆ ਫੰਡ ਨੂੰ। ਖੇਡ ਦੇ ਨਾਲ ਸਿਆਸਤ ਨੂੰ ਕਿਵੇਂ ਦੇਖਦੇ ਹੋ? ਖੇਡਾਂ ਨਾਲ ਸਿਆਸਤ ਹੋਣੀ ਚਾਹੀਦੀ ਜੀ ਨਹੀਂ?
ਸਰ, ਇਹ ਤਾਂ ਇਹਨਾਂ ਦੀ ਸੋਚ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੀਦਾ। ਬਹੁਤ ਸਾਰੇ ਗ੍ਰਾਂਟਾਂ ਜਿਹੜੀਆਂ ਵਾਪਸ ਗਈਆਂ ਮੇਰੀਆਂ ਦਿੱਤੀਆਂ ਹੋਈਆਂ, ਉਹ ਤਾਂ ਲੋਕ ਜਾਣਦੇ ਨੇ। ਇਹਦੇ ਬਾਰੇ ਮੈਂ, ਮੇਰੀ ਆਦਤ ਨਹੀਂ ਕਿਸੇ ਨੂੰ ਮਾੜਾ ਕਹਿਣਾ, ਨਾ ਮੈਂ ਕਹਿਣਾ। ਤੁਹਾਨੂੰ ਪਤਾ ਨਾ ਇਸ ਚੀਜ਼ ਦਾ, ਇਹ ਤਾਂ ਮਤਲਬ ਸਾਰੇ ਸ਼ਹਿਰ ਨੂੰ ਪਤਾ। ਦੋ ਕਰੋੜ ਰੁਪਇਆ ਬਜਟ ਦੇ ਵਿੱਚ ਮਨਪ੍ਰੀਤ ਬਾਦਲ ਜੀ ਉਸ ਵੇਲੇ ਖਜ਼ਾਨਾ ਮੰਤਰੀ ਸੀ, ਉਹਨਾਂ ਨੇ ਅਕੈਡਮੀ ਵਾਸਤੇ ਅਨਾਉਂਸ ਕੀਤਾ ਸੀ। ਕੀ ਟੈਕਨੀਕਲ ਪ੍ਰੋਬਲਮ ਰਹੀ, I don't know, ਮੈਂ ਨਹੀਂ ਜਾਣਦਾ। ਲੇਕਿਨ ਅੱਜ ਜੋ ਪਰਮਾਤਮਾ ਕਰਾਉਣਾ ਚਾਹੁੰਦੇ ਆ, ਗਵਰਨਮੈਂਟ ਨੇ ਨਹੀਂ ਕੀਤਾ ਤਾਂ ਸ਼ਹਿਰ ਵਾਸੀ ਕਰਨ ਲੱਗ ਪਏ ਆ ਔਰ ਇਹ ਬਣ ਕੇ ਤਿਆਰ ਹੋਏਗੀ। ਸਾਡੇ ਸ਼ਹਿਰ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ।
ਤੁਸੀਂ ਕਿੱਥੇ ਹੁਣ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੈ।